ਮੁੱਦਾ ਹੈਗਾ ਕਿ ਜਿਹੜੇ ਨਸ਼ੇ ਆ, ਜਿਹੜਾ ਪਿਛਲੇ 20-25 ਸਾਲ ਤੋਂ ਗੰਦ ਪਿਆ ਵੀ ਇਹਨੂੰ ਜਿਹੜਾ ਕਿੱਦਾਂ ਕੰਟਰੋਲ ਕੀਤਾ ਜਾਵੇ। ਔਰ ਕੋਈ ਵੀ ਬੰਦਾ ਜਿਹਨੇ ਮਜੀਠਾ ਕੀ ਕਿਤੇ ਹੋਰ ਵੀ ਗਲਤ ਕੰਮ ਕੀਤਾ, ਗਲਤ ਕਿਤੇ ਸ਼ਰਾਬ ਵਰਤਾਈ ਆ, ਕਿਤੇ ਸਮੈਕ ਵਰਤਾਈ, ਹਰ ਬੰਦੇ ਦੇ ਖਿਲਾਫ ਸਖਤ ਕਾਰਵਾਈ।
ਇਹਨਾਂ ਪਰਿਵਾਰ
ਜੇ ਕੋਈ ਸ਼ਰਾਬ ਵਾਲਾ ਏਦਾਂ ਫੜਿਆ ਗਿਆ, ਕੋਈ ਮਤਲਬ ਕੋਈ ਝੋਲੇ 'ਚ ਪਾਈ ਫਿਰਦਾ, ਕੋਈ ਬੋਰੀ 'ਚ ਪਾਈ ਫਿਰਦਾ, ਜਿੱਥੇ ਮਰਜ਼ੀ ਪਾਈ ਫਿਰਦਾ, ਕਿਸੇ ਵੀ ਪਿੰਡ ਦੇ ਵਿੱਚ ਹੋਵੇ, ਮੈਂ ਤੁਹਾਨੂੰ ਕਿਹਾ ਵੀ ਕਿੱਡਾ ਵੱਡਾ ਬੰਦਾ ਹੋਵੇ, ਕਿ ਪਿੰਡ 'ਚ ਹੋਵੇ, ਕਿਸੇ ਬੰਦੇ ਨੂੰ ਮਾਫ ਨਹੀਂ ਕਰਾਂਗੇ ਜੀ। ਭਾਵੇਂ ਪੰਚਾਇਤਾਂ ਨੂੰ ਮਤਲਬ ਇਹ ਗੱਲ ਤਾਂ ਪਹਿਲਾਂ ਵੀ ਕੀਤੀ ਹੈ, ਹੁਣ ਵੀ ਕਰ ਰਹੇ ਹਾਂ, ਲਗਾਤਾਰ ਕਰ ਰਹੇ ਹਾਂ। ਸਾਡਾ ਮੁੱਖ ਮੁੱਦਾ ਹੈਗਾ ਕਿ ਜਿਹੜੇ ਨਸ਼ੇ ਆ, ਜਿਹੜਾ ਪਿਛਲੇ 20-25 ਸਾਲ ਤੋਂ ਗੰਦ ਪਿਆ ਵੀ ਇਹਨੂੰ ਜਿਹੜਾ ਕਿੱਦਾਂ ਕੰਟਰੋਲ ਕੀਤਾ ਜਾਵੇ। ਸਮਝਦੇ ਕਿ ਨਹੀਂ ਗੱਲ? ਇਹਨੂੰ ਆਪਾਂ ਕੰਟਰੋਲ ਕਰ ਰਹੇ ਹਾਂ, ਕਰ ਦਿਆਂਗੇ ਆਪਾਂ, ਕਿਉਂਕਿ ਟਾਈਮ ਤਾਂ ਲੱਗੂਗਾ ਪਰ ਕਰ ਦਿਆਂਗੇ ਆਪਾਂ।
ਮੰਤਰੀ ਸਾਹਿਬ, ਜਿਹੜੇ ਵੱਡੇ ਮਗਰਮੱਛ ਨੇ, ਵੱਡੇ ਮਗਰਮੱਛ ਨੇ ਜਿਹੜੇ ਹੈਗੇ ਨੇ।
ਇਹਨਾਂ ਪਰਿਵਾਰਾਂ ਦੇ ਸੰਪਰਕ 'ਚ ਰਹੋਗੇ? ਇਹਨਾਂ ਪਰਿਵਾਰਾਂ ਦੇ ਸੰਪਰਕ
ਦੇਖੋ, ਵੱਡੇ ਮਗਰਮੱਛ ਦਿੱਲੀ ਤੱਕ ਤੇ ਚੱਲ ਗਿਆ ਕੰਮ, ਉਹ ਦਿੱਲੀਓਂ ਫੜ ਕੇ ਲੈ ਆਂਦੇ ਜਿਹੜੇ ਬਣਾਉਂਦੇ ਸੀ।
ਜੀ ਜੀ।
ਸਮਝਦੇ ਕਿ ਨਹੀਂ ਗੱਲ? ਆਪਾਂ ਕਿੱਥੋਂ ਕਿੱਥੋਂ ਮਤਲਬ ਫੜ ਕੇ ਲੈ ਆਂਦੇ ਬੰਦੇ। ਆਪਾਂ ਨੂੰ ਜਿੱਥੇ ਪਤਾ ਲੱਗਦਾ ਆਪਾਂ ਉੱਥੋਂ ਤੱਕ ਬੰਦੇ ਫੜ ਕੇ ਲਿਆਂਦੇ ਆ ਔਰ ਲਿਆਵਾਂਗੇ। ਔਰ ਕੋਈ ਵੀ ਬੰਦਾ ਜਿਹਨੇ ਮਜੀਠਾ ਕੀ ਕਿਤੇ ਹੋਰ ਵੀ ਗਲਤ ਕੰਮ ਕੀਤਾ, ਗਲਤ ਕਿਤੇ ਸ਼ਰਾਬ ਵਰਤਾਈ ਆ, ਕਿਤੇ ਸਮੈਕ ਵਰਤਾਈ, ਹਰ ਬੰਦੇ ਦੇ ਖਿਲਾਫ ਸਖਤ ਕਾਰਵਾਈ।
ਇਹਨਾਂ ਪਰਿਵਾਰਾਂ ਨਾਲ ਰੈਗੂਲਰ ਸੰਪਰਕ 'ਚ ਰਹੋਗੇ ਧਾਲੀਵਾਲ ਸਾਹਿਬ?
ਮੰਤਰੀ ਸਾਹਿਬ,
ਸਰ ਵੇਖੋ, ਤੁਸੀਂ ਸੰਪਰਕ ਤੇ ਛੱਡ ਦਿਓ, ਤੁਸੀਂ ਦੇਖੋ ਆਪਾਂ ਤੀਜੇ ਦਿਨ ਬਾਅਦ ਆ ਗਏ। ਕਿਹਾ ਕਿ ਤੁਹਾਨੂੰ ਲੋੜ ਪਏ ਸਾਡੇ ਕੋਲ ਆਓ, ਸਾਨੂੰ ਸੱਦੋ, ਅਸੀਂ ਆਵਾਂਗੇ, ਸਾਡੇ ਅਫਸਰ ਆਉਣਗੇ। ਸਮਝਦੇ ਕਿ ਨਹੀਂ ਗੱਲ? ਅਸੀਂ ਸਾਡੀ ਡਿਊਟੀ ਇਹ ਆ।
ਡੈਥ ਟੋਲ ਕਿੰਨਾ ਹੋ ਗਿਆ ਧਾਲੀਵਾਲ ਸਾਹਿਬ? ਕਿੰਨੇ ਹੋ ਗਏ ਨੇ ਹੁਣ?
ਨਹੀਂ, ਮੈਨੂੰ ਮਤਲਬ ਜੋ ਦਿੱਤੀ ਰਿਪੋਰਟ 27 ਮਤਲਬ ਜਿਹੜੇ
27, 27 ਤੱਕ, 27, 27
27 ਹੋ ਗਏ ਨੇ।
ਉਹ ਉਹਨਾਂ ਦੀ ਹਾਂ 27 ਹੋ ਗਏ ਆ,
ਪ੍ਰਸ਼ਾਸਨਿਕ
ਅਜੇ ਬਿਮਾਰ ਵੀ ਕਈ
ਔਰ ਜਿਨ੍ਹਾਂ ਦੇ
ਤੇ ਅਜੇ ਕੁਛ
ਇਲਾਜ ਚੱਲਦਾ।
ਸੰਸਕਾਰ ਪਹਿਲਾਂ ਹੋ ਗਏ ਸੀਗੇ
8-9 ਜਿਹੜੇ ਆ ਉਹ ਮਤਲਬ
ਧਾਲੀਵਾਲ ਸਾਹਿਬ, ਇੱਕ ਨਾ ਵੀਡੀਓ ਇੱਕ ਬਣਾਈ ਆ, ਪਿੰਡ ਦੇ ਲੋਕਾਂ ਨੇ ਬਣਾਈ ਹੈ, ਟੌਂਗ ਪਿੰਡ ਦੀ ਹੈ ਉਹ। ਉਸ ਦੇ ਵਿੱਚ ਉਸ ਤੋਂ ਜਦੋਂ ਉਹਦੇ ਜਿਹੜਾ ਬੈਗ ਜਿਹਾ ਸੀਗਾ ਫਰੋਲਿਆ ਗਿਆ, ਉਹਦੇ ਵਿੱਚੋਂ ਲਿਫਾਫੇ ਨਿਕਲੇ ਨੇ ਸ਼ਰਾਬ ਦੇ, ਜਿਹੜੀ
ਛੋਟੀ ਛੋਟੀਆਂ ਪੈਕਟ
ਛੋਟੀਆਂ ਛੋਟੀਆਂ
ਜ਼ਹਿਰੀਲੀ ਸ਼ਰਾਬ ਦੇ
ਪੁੜੀਆਂ।
ਪੂੜੀਆਂ ਜਿਹੜੀਆਂ ਨਹਿਰ ਤੋਂ ਚੁੱਕੀ ਨੇ।
ਉਹਦੇ ਪੈਕਟ ਨਿਕਲੇ ਨੇ। ਉੱਤੇ ਐਸਐਸਪੀ ਸਾਹਿਬ ਨੇ ਕਾਰਵਾਈ ਵੀ ਕਰ ਦਿੱਤੀ ਹੈ, ਬੰਦਾ ਵੀ ਫੜ ਲਿਆ। ਇਸ ਨੂੰ ਕਿਵੇਂ ਦੇਖ ਰਹੇ ਹੋ ਕਿ ਲੋਕ ਆਪ ਮੁਹਾਰੇ ਹੋਏ ਨੇ?
ਨਹੀਂ, ਵੇਖੋ, ਜਦੋਂ ਹੁਣ ਅਸੀਂ ਯੁੱਧ ਨਸ਼ਿਆਂ ਦੇ ਵਿਰੁੱਧ ਸ਼ੁਰੂ ਕੀਤਾ ਤੇ ਬਹੁਤ ਸਾਰੇ ਲੋਕਾਂ ਨੇ ਆਪ ਮਤਲਬ ਜਿਹੜਾ ਪੁਲਿਸ ਨੂੰ ਸਾਨੂੰ ਆ ਕੇ ਦੱਸਿਆ ਕਿ ਸਾਡੇ ਪਿੰਡ 'ਚ ਆਹ ਵੀ ਬੰਦਾ ਵੇਚਦਾ, ਸਾਡੇ ਪਿੰਡ 'ਚ ਆਹ ਵੀ ਵੇਚਦਾ। ਇਸੇ ਤਰ੍ਹਾਂ ਹੁਣ ਜਿਹੜਾ ਜੇ ਕੋਈ ਸ਼ਰਾਬ ਵਾਲਾ ਏਦਾਂ ਫੜਿਆ ਗਿਆ, ਕੋਈ ਮਤਲਬ ਕੋਈ ਝੋਲੇ 'ਚ ਪਾਈ ਫਿਰਦਾ, ਕੋਈ ਬੋਰੀ 'ਚ ਪਾਈ ਫਿਰਦਾ, ਜਿੱਥੇ ਮਰਜ਼ੀ ਪਾਈ ਫਿਰਦਾ, ਕਿਸੇ ਵੀ ਪਿੰਡ ਦੇ ਵਿੱਚ ਹੋਵੇ, ਮੈਂ ਤੁਹਾਨੂੰ ਕਿਹਾ ਵੀ ਕਿੱਡਾ ਵੱਡਾ ਬੰਦਾ ਹੋਵੇ, ਕਿ ਪਿੰਡ 'ਚ ਹੋਵੇ, ਕਿਸੇ ਬੰਦੇ ਨੂੰ ਮਾਫ ਨਹੀਂ ਕਰਾਂਗੇ ਜੀ, ਭਾਵੇਂ ਜੋ ਮਰਜ਼ੀ।
ਧਾਲੀਵਾਲ ਸਾਹਿਬ, ਜਿਹੜੀ ਸਿਆਸਤ ਹੋ ਰਹੀ
ਧਾਲੀਵਾਲ ਸਾਹਿਬ, ਕਈ ਵਾਰੀ ਕੀ ਹੁੰਦਾ ਕਿ
ਹਾਂਜੀ,
ਹੈ, ਸਿਆਸਤ ਬੜੀ ਹੋ ਰਹੀ ਹੈ ਜੀ, ਉਸ ਚੀਜ਼ ਨੂੰ ਕਿੱਦਾਂ ਦੇਖਦੇ ਹੋ?
ਜਿਹੜਾ ਬੰਦਾ ਸਿਆਸਤ ਕਰਦੇ ਕਰੀ ਜਾਂਦਾ, ਉਹ ਤੇ ਲਾਸ਼ਾਂ ਦੇ ਸਿਆਸਤ ਹੀ ਕਰਦੇ ਤੇ ਉਹਨਾਂ ਕੰਮ ਥੋੜਾ ਕੋਈ ਕੀਤਾ।
ਬਾਈਆਂ ਦੇ ਰਹੇ ਧਾਲੀਵਾਲ ਸਾਹਿਬ,
ਕਿੰਨੇ ਬੰਦੇ ਚੈੱਕ ਦਿੱਤੇ ਜੀ?
ਸਮਝਦੇ ਕਿ ਨਹੀਂ ਗੱਲ?
ਕਿੰਨੇ ਬੰਦਿਆਂ ਨੂੰ ਚੈੱਕ ਦੇ ਰਹੇ ਹੋ ਅੱਜ?
ਅਸੀਂ 22 ਬੰਦਿਆਂ ਨੂੰ ਅਸੀਂ ਬਿਲਕੁਲ ਜਿਹੜੀ ਆ ਬਿਲਕੁਲ ਅਸੀਂ ਸਰ ਬਿਲਕੁਲ ਮਤਲਬ ਸਿਆਸਤ ਨਹੀਂ ਕਰਾਂਗੇ।
ਇੱਕ ਤਾਂ ਬਸ ਆਖਰੀ ਜੀ।
ਅਸੀਂ ਦਿਲੋਂ ਹਮਦਰਦੀ ਕਰਦੇ ਹਾਂ। ਸਰਕਾਰ ਚਟਾਨ ਦੀ ਤਰ੍ਹਾਂ ਇਹਨਾਂ ਪਰਿਵਾਰਾਂ ਦੇ ਨਾਲ ਖੜੀ ਹੈ।
ਜਿਹੜੇ ਲੋਕ ਸਿਆਸਤ ਕਰਦੇ ਆ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ, ਉਹ ਭਰਾਓ ਜਾਣ ਦਿਓ ਗੁੱਸੇ ਨੂੰ। ਤੁਹਾਡੀਆਂ ਸਿਆਸਤਾਂ ਕੀਤੀਆਂ ਪੰਜਾਬ ਦੇ ਲੋਕ ਭੁਗਤਣ ਦੇ।
ਧਾਲੀਵਾਲ ਸਾਹਿਬ,
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਨੌਕਰੀਆਂ ਨੂੰ ਲੈ ਕੇ
ਜਿਹੜੇ ਲੋਕ ਬਾਹਰੋਂ ਸ਼ਰਾਬਾਂ ਪੀਂਦੇ ਨੇ, ਜਿਹੜੇ ਲੋਕ ਬਾਹਰੋਂ ਸ਼ਰਾਬਾਂ ਪੀਂਦੇ ਨੇ, ਅਨਾਉਂਸਮੈਂਟ ਕੀ ਤੁਸੀਂ ਕਰਵਾ ਰਹੇ ਹੋ?
ਸ਼ਰਾਬ ਦੇ ਰੇਟ ਵੱਧ ਨੇ, ਪਿੰਡਾਂ ਦੇ ਵਿੱਚੋਂ ਘਟਾ ਲਈ ਆ।
ਦੇਖੋ, ਮੈਂ ਤਾਂ ਮਤਲਬ ਹਰ ਬੰਦੇ ਨੂੰ ਪਹਿਲਾਂ ਵੀ ਇਹ ਗੱਲ ਕਹਿੰਦਾ, ਅੱਜ ਵੀ ਕਹੂੰਗਾ ਪਹਿਲੀ ਗੱਲ ਤਾਂ ਨਸ਼ਾ ਕਰੋ ਹੀ ਨਾ।
ਜੀ।
ਪਹਿਲੀ ਗੱਲ ਤੇ ਸ਼ਰਾਬ ਪੀਣੀ ਵੈਸੇ ਹਾਨੀਕਾਰਕ ਹੈ। ਕੋਈ ਵੀ ਨਸ਼ਾ ਕਰਨਾ, ਸਮੈਕ ਪੀਣਾ, ਫੀਮ ਖਾਣਾ, ਸਭ ਸਰੀਰ ਲਈ ਹਾਨੀਕਾਰਕ ਹੈ, ਨਸ਼ਾ ਨਹੀਂ ਕਰਨਾ ਚਾਹੀਦਾ। ਪਰ ਜੇ ਤੁਸੀਂ ਕਰਨਾ ਵੀ ਆ ਤੇ ਘੱਟੋ ਘੱਟ ਕੇ ਮਾਨਤਾ ਪ੍ਰਾਪਤ ਮਤਲਬ ਠੇਕੇ ਤੋਂ, ਮਨਜ਼ੂਰਸ਼ੁਦਾ ਠੇਕੇ ਤੋਂ ਲੈ ਕੇ ਆਓ, ਥੋੜੀ ਪੀ ਲਓ ਜੇ ਤੁਸੀਂ ਪੀਣੀ ਹੈ। ਪਹਿਲੀ ਗੱਲ ਤਾਂ ਮੈਂ ਤਾਂ ਕਹਿੰਦਾ ਪੀਓ ਹੀ ਨਾ। ਐਦਾਂ ਜਿਹੜੇ ਲੋਕ ਵੇਚਦੇ ਫਿਰਦੇ ਆ, ਉਹਨਾਂ ਲੋਕਾਂ ਨੂੰ ਮੂੰਹ ਨਾ ਲਾਓ। ਜ਼ਹਿਰ ਵੇਚਦੇ ਫਿਰਦੇ ਆ, ਆ ਜ਼ਹਿਰ ਦਾ ਹੀ ਸਿੱਟਾ ਕਿ ਆਪਾਂ ਕਿੱਥੇ ਦੇਖ ਲਓ ਪਹੁੰਚ ਗਏ। ਪਬਲਿਕ ਦੀ ਗੱਲ ਆ।
ਨੌਕਰੀਆਂ ਨੂੰ ਲੈ ਕੇ ਕੀ ਗੱਲ ਕੀਤੀ ਗਈ ਹੈ? ਪਰਿਵਾਰਕ ਮੈਂਬਰਾਂ ਵੱਲੋਂ ਕਿਹਾ ਮੈਂਬਰਾਂ ਨੌਕਰੀਆਂ ਦੀ ਅਪੀਲ ਕੀਤੀ ਹੈ ਕਿ ਨੌਕਰੀ ਦੇ
ਦਿਆਂਗੇ, ਨੌਕਰੀ ਦਿਆਂਗੇ।
ਹੁਣ ਕਿੰਨੇ ਕੁ ਬੰਦੇ ਮੌਤ ਹੋ ਚੁੱਕੀ ਹੈ?
ਹਾਂਜੀ, 27 ਤੋਂ 27।
ਬਿਲਕੁਲ ਸਰ। ਇਹ ਮੰਤਰੀ ਕੁਲਦੀਪ ਸਿੰਘ।